ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਮਟਰਾਂ ਦੀ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕਿ ਆਪਾਂ ਮਟਰਾਂ ਦੀ ਕਿਹੜੀ ਕਿਸਮ ਦਾ ਬੀਜ ਬੀਜ ਸਕਦੇ ਹਾਂ, ਕਿਹੜੀਆਂ ਕਿਹੜੀਆਂ ਆਪਾਂ ਇਸ 'ਚ ਬੀਜਣ ਤੋਂ ਪਹਿਲਾਂ ਰੇਹਾਂ ਪਾਉਣੀਆਂ ਨੇ, ਬੀਜਣ ਤੋਂ ਬਾਅਦ ਆਪਾਂ ਇਸ ਉੱਪਰ ਕਿਹੜੀਆਂ ਕਿਹੜੀਆਂ ਸਪਰੇਹਾਂ ਕਰਨੀਆਂ ਨੇ, ਕਿਹੜੇ ਕਿਹੜੇ ਇਹਨਾਂ ਉੱਪਰ ਆਪਾਂ ਫੰਗੀਸਾਈਡ ਕਰਨੇ ਨੇ। ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ 'ਚ ਆਪਾਂ ਅੱਜ ਸਾਂਝੀ ਕਰਾਂਗੇ। ਅਕਤੂਬਰ ਦਾ ਮਹੀਨਾ ਚੱਲ ਰਿਹਾ, ਆਪਾਂ ਇਸ 'ਚ ਮਟਰਾਂ ਦੀ ਬਿਜਾਈ ਹੈ ਜੋ ਕਰ ਸਕਦੇ ਹਾਂ। ਮਟਰਾਂ ਦੀ ਬਿਜਾਈ ਲਈ ਇਹ ਬਹੁਤ ਵਧੀਆ ਸਮਾਂ, ਕਿਉਂਕਿ ਹੁਣ ਟੈਂਪਰੇਚਰ ਵੀ ਠੀਕ ਆ, ਨਾ ਜ਼ਿਆਦਾ ਗਰਮੀ ਆ ਨਾ ਜ਼ਿਆਦਾ ਠੰਡ ਆ। ਇਸ ਟੈਂਪਰੇਚਰ ਦੇ ਵਿੱਚ ਆਪਾਂ ਜਿਹੜੀ ਮਟਰਾਂ ਦੀ ਬਿਜਾਈ ਆ ਉਹ ਕਰ ਸਕਦੇ ਹਾਂ। ਇਹ 'ਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜ਼ਮੀਨ ਦੀ ਕਿ ਆਪਣੀ ਜ਼ਮੀਨ ਆ ਜੋ ਕਿਹੋ ਜਿਹੀ ਹੋਣੀ ਚਾਹੀਦੀ ਆ। ਜੇਕਰ ਆਪਣੇ ਕੋਲੇ ਵਾਹਣ ਪਹਿਲਾਂ ਤੋਂ ਹੀ ਤਿਆਰ ਆ ਤਾਂ ਬਹੁਤ ਚੰਗੀ ਗੱਲ ਆ, ਆਪਾਂ ਵਾਹਣ ਪਹਿਲਾਂ ਹੀ ਵਾਹ ਕੇ ਸੁਕਾਇਆ ਹੋਇਆ ਤਾਂ ਬਹੁਤ ਵਧੀਆ ਗੱਲ ਆ। ਜੇਕਰ ਆਪਾਂ ਝੋਨੇ ਵਾਲੇ ਵਾਹਣ ਚ ਲਾ ਰਹੇ ਹਾਂ ਤਾਂ ਇਸ 'ਚ ਇੱਕ ਤਾਂ ਜੋ ਸੁੰਡ ਪੈਣ ਦੀ ਦਿੱਕਤ ਆ ਉਹ ਆ ਸਕਦੀ ਆ, ਜਾਂ ਸਿਉਂਕ ਤਾਂ ਝੋਨੇ ਵਾਲੇ ਵਾਹਣਾਂ 'ਚ ਲਗਭਗ ਪੈ ਹੀ ਜਾਂਦੀ ਹੈ। ਕੋਈ ਵੀ ਸਬਜ਼ੀ ਆਪਾਂ ਲਾਈਏ ਸਿਉਂਕ ਤਾਂ ਲਗਭਗ ਸਾਰੀਆਂ ਸਬਜ਼ੀਆਂ ਨੂੰ ਹੀ ਪੈ ਜਾਂਦੀ ਆ। ਇਸ ਲਈ ਆਪਾਂ ਬਿਜਾਈ ਕਰਨ ਤੋਂ ਪਹਿਲਾਂ ਇਸ 'ਚ ਰੇਹਾਂ ਦੇ ਨਾਲ ਹੀ ਜਿਹੜੀ ਆਪਣੀ ਕਲੋਰੋਸੈਪਰ ਆ ਉਹ ਆਪਾਂ ਰੇਹਾਂ 'ਚ ਰਲਾ ਕੇ ਹੀ ਥੱਲੇ ਹੀ ਸਿੱਟ ਦਾਂਗੇ, ਤਾਂ ਕਿ ਜਿਹੜੀ ਆਪਣੇ ਮਟਰ ਆ ਉਹਨਾਂ ਨੂੰ ਹਰੇ ਹੋਣ 'ਚ ਕੋਈ ਦਿੱਕਤ ਨਾ ਹੋਵੇ, ਕੋਈ ਸਿਉਂਕ ਨਾ ਲੱਗੇ। ਜੇ ਇੱਕ ਏਕੜ 'ਚ ਇੱਕ ਗੱਟਾ ਡੀਏਪੀ ਦਾ ਪਾਉਣਾ, ਜੇਕਰ ਆਪਾਂ ਨੂੰ ਡੀਏਪੀ ਨਹੀਂ ਮਿਲ ਰਹੀ ਤਾਂ ਉਹਦੀ ਜਗ੍ਹਾ ਆਪਾਂ ਟੀਐਸਪੀ ਵਰਤ ਸਕਦੇ ਹਾਂ। ਜਿਵੇਂ ਹੁਣ ਡੀਏਪੀ ਦੀ ਜਿਹੜੀ ਘਾਟ ਆ, ਆਪਾਂ ਨੂੰ ਕਈ ਵਾਰ ਡੀਏਪੀ ਨਹੀਂ ਮਿਲਦੀ, ਉਹਦੇ ਲਈ ਆਪਾਂ ਟੀਐਸਪੀ ਪਾ ਸਕਦੇ ਹਾਂ, ਗੱਟਾ ਟ੍ਰਿਪਲ ਸੁਪਰ ਫਾਸਫੇਟ ਆ ਜੋ ਉਹ ਪਾ ਸਕਦੇ ਹਾਂ ਡੀਏਪੀ ਦੀ ਜਗ੍ਹਾ ਤੇ। ਜੇਕਰ ਆਪਾਂ ਨੂੰ ਡੀਏਪੀ ਤੇ ਟੀਐਸਪੀ ਦੋਨੇ ਹੀ ਨਹੀਂ ਮਿਲ ਰਹੀਆਂ ਤਾਂ ਉਹਦੀ ਜਗ੍ਹਾ ਆਪਾਂ ਸਿੰਗਲ ਸੁਪਰ ਫਾਸਫੇਟ ਵੀ ਪਾ ਸਕਦੇ ਹਾਂ। ਇਹਦੇ ਆਪਾਂ ਦੋ ਗੱਟੇ ਪਾਉਣੇ ਆ ਸਿੰਗਲ ਸੁਪਰ ਫਾਸਫੇਟ ਦੇ। ਜੇ ਆਪਾਂ ਡੀਏ ਡੀਏਪੀ ਜਾਂ ਟੀਐਸਪੀ ਨਹੀਂ ਪਾ ਰਹੇ ਤਾਂ ਆਪਾਂ ਜਿਹੜੇ ਦੋ ਗੱਟੇ ਆ ਉਹ ਸਿੰਗਲ ਸੁਪਰ ਫਾਸਫੇਟ ਦੇ ਪਾ ਦਾਂਗੇ। ਉਹਦਾ ਆਪਾਂ ਤੀਹ ਤੋਂ ਪੈਂਤੀ ਕਿਲੋ ਜਿਹੜਾ ਇਸ 'ਚ ਪੋਟਾਸ਼ ਪਾਵਾਂਗੇ, ਵੀਹ ਤੋਂ ਪੱਚੀ ਕਿਲੋ ਯੂਰੀਆ ਪਾਵਾਂਗੇ, ਤਿੰਨ ਕਿਲੋ ਆਪਾਂ ਇਹ 'ਚ ਸਲਫਰ ਪਾਵਾਂਗੇ ਜਿਹੜਾ ਅੱਸੀ ਪਰਸੈਂਟ ਵਾਲਾ ਹੁੰਦਾ, ਉਹਦੇ ਵਿੱਚ ਫੰਗੀਸਾਈਡ ਹੁੰਦਾ, ਉਹ ਨਾਲ ਨਾਲ ਫੰਗੀਸਾਈਡ ਦਾ ਵੀ ਕੰਮ ਕਰਦਾ। ਜਿਹੜੀਆਂ ਸਾਰੀਆਂ ਰੇਹਾਂ ਨੇ ਆਪਾਂ ਇਕੱਠੀਆਂ ਰਲਾ ਕੇ ਮਟਰਾਂ ਦੀ ਬਿਜਾਈ ਕਰਨ ਤੋਂ ਪਹਿਲਾਂ ਆਪਣੇ ਵਾਹਣ 'ਚ ਛਿੱਟੇ ਰਾਹੀਂ ਇਹਨਾਂ ਨੂੰ ਸਾਰੀਆਂ ਨੂੰ ਖੰਡਿਆ ਦਾਂਗੇ। ਜਦੋਂ ਵਾਹਣ ਤਿਆਰ ਹੋ ਗਿਆ ਚੰਗੀ ਤਰ੍ਹਾਂ ਵਾਹੀ ਕਰਕੇ ਰੋਟਾਵੇਟਰ ਮਾਰ ਕੇ, ਉਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਬਿਜਾਈ ਆ ਉਹ ਕਰ ਸਕਦੇ ਹਾਂ। ਵਾਹਣ ਦੀ ਵਾਹੀ ਤੋਂ ਬਾਅਦ ਆਪਾਂ ਜੇਕਰ ਬੀਜਾਂ ਦੀ ਗੱਲ ਕਰੀਏ ਕਿ ਆਪਾਂ ਕਿਹੜੇ ਕਿਹੜੇ ਜਿਹੜੇ ਬੀਜ ਆ ਉਹ ਬੀਜ ਸਕਦੇ ਹਾਂ। ਜੇਕਰ ਆਪਣਾ ਬੀਜ ਹੈ ਜਿਹੜਾ ਉਹ ਵਧੀਆ ਕਿਸਮ ਦਾ ਹੋਊਗਾ, ਵਧੀਆ ਕੁਆਲਿਟੀ ਦਾ ਹੋਊਗਾ, ਵਧੀਆ ਆਪਣੇ ਕੋਲੇ ਵੈਰਾਈਟੀ ਹੋਊਗੀ ਤਾਂ ਆਪਣਾ ਝਾੜ ਵੀ ਹੈ ਜਿਹੜਾ ਉਹ ਵੀ ਜ਼ਿਆਦਾ ਵਧੂਗਾ। ਇਸ ਲਈ ਕਾਫੀ ਕਿਸਮਾਂ ਦੇ ਜਿਹੜੇ ਬੀਜ ਆ ਮਟਰਾਂ ਦੇ ਆਉਂਦੇ ਨੇ, ਜਿਵੇਂ ਆਜ਼ਾਦ ਥ੍ਰੀ, ਅੰਕਿਤ ਥ੍ਰੀ, ਇੱਕ ਇਸ 'ਚ ਐਡਵਾਂਟਾ ਦਾ ਜੀ ਐਸ ਟੈਨ ਆਉਂਦਾ, ਉਹ ਆਪਣੇ ਪੰਜਾਬ 'ਚ ਲਗਭਗ ਪੰਜਾਹ ਪਰਸੈਂਟ ਬਿਜਾਈ ਹੈ ਜਿਹੜੀ ਉਹ ਇਸੇ ਵੈਰਾਈਟੀ ਦੀ ਹੁੰਦੀ ਆ ਜੋ ਐਡਵਾਂਟਾ ਦਾ ਜੀ ਐਸ ਟੈਨ ਆ। ਉਹਦੀ ਆਪਾਂ ਇਹਨਾਂ ਦੋਨਾਂ ਤਿੰਨਾਂ ਵੈਰਾਈਟੀਆਂ 'ਚੋਂ ਕੋਈ ਵੀ ਵਧੀਆ ਵੈਰਾਈਟੀ ਇੱਕ ਚੋਣ ਕਰਕੇ ਆਪਣੇ ਵਾਹਣ 'ਚ ਜਿਹੜੀ ਉਹ ਲਗਾ ਸਕਦੇ ਹਾਂ। ਜਾਂ ਜਿਵੇਂ ਆਪਾਂ ਨੇੜੇ ਤੇੜੇ ਪਿਛਲੇ ਇੱਕ ਦੋ ਸਾਲਾਂ 'ਚ ਆਪਣੇ ਨੇੜੇ ਤੇੜੇ ਕੋਈ ਵੈਰਾਈਟੀ ਵਧੀਆ ਲੱਗੀ ਹੋਈ ਹੁੰਦੀ ਆ ਤਾਂ ਆਪਾਂ ਉਹ ਵੈਰਾਈਟੀ ਵੀ ਦੀ ਜਗ੍ਹਾ 'ਤੇ ਲਗਾ ਸਕਦੇ ਹਾਂ, ਜਿਹਦਾ ਝਾੜ ਵੀ ਵਧੀਆ ਹੋਵੇ, ਆਪਾਂ ਦੇਖਿਆ ਹੋਵੇ ਕਿ ਆਪਾਂ ਪਹਿਲਾਂ ਹੀ ਵੈਰਾਈਟੀ ਵਰਤੀ ਹੋਈ ਆ, ਉਹ ਕੋਈ ਵੀ ਵੈਰਾਈਟੀ ਇਹਨਾਂ 'ਚੋਂ ਆਪਾਂ ਇੱਕ ਵੈਰਾਈਟੀ ਦੀ ਵਧੀਆ ਦੀ ਚੋਣ ਕਰਕੇ ਆਪਣੇ ਵਾਹਣ 'ਚ ਲਗਾ ਸਕਦੇ ਹਾਂ। ਮਟਰਾਂ ਦੀ ਬਿਜਾਈ ਕਰਨ ਤੋਂ ਪਹਿਲਾਂ ਜਿਹੜਾ ਮਟਰਾਂ ਦਾ ਬੀਜ ਆ ਇਹਦੀ ਜਿਹੜੀ ਸੋਧ ਕਰਨੀ ਉਹ ਬਹੁਤ ਜ਼ਰੂਰੀ ਆ। ਸਾਰੇ ਬੀਜ ਦੀ ਸੋਧ ਕਰਨ ਵਾਲੇ ਕਾਸਕੇਟ ਆਪਣੇ ਬਾਜ਼ਾਰਾਂ 'ਚ ਲਗਭਗ ਮਿਲ ਜਾਂਦੇ ਨੇ। ਉਹਨਾਂ ਸਭ ਤੋਂ ਵਧੀਆ ਜਿਹੜਾ ਉਹ ਸਵਾਲ ਕੰਪਨੀ ਦਾ ਆਉਂਦਾ ਗਾ, ਸਵਾਲ ਕੰਪਨੀ ਦਾ ਕਾਸਕਾੜਾ, ਉਹਦੇ ਨਾਲ ਆਪਾਂ ਆਪਣੇ ਬੀਜ ਦੀ ਜਿਹੜੀ ਸੋਧ ਕਰ ਸਕਦੇ ਹਾਂ। ਉਹ 'ਚ ਤਿੰਨ ਕੰਬੀਨੇਸ਼ਨ ਨੇ, ਦੋ ਫੰਗੀਸਾਈਡ ਆ, ਇੱਕ ਇਨਸੈਕਟੀਸਾਈਡ ਆ। ਇਹਦਾ ਰਿਜ਼ਲਟ ਸਭ ਤੋਂ ਵਧੀਆ ਆ ਸਵਾਲ ਕੰਪਨੀ ਦਾ ਕਾਸਕੇਡ ਆ। ਆਪਾਂ ਇਹਦੇ ਨਾਲ ਆਪਣੇ ਬੀਜ ਦੀ ਸੋਧ ਆ ਜਿਹੜੀ ਕਰ ਸਕਦੇ ਹਾਂ। ਜਿਹੜਾ ਕਾਸਕਾੜਾ ਹੈ, ਆਪਾਂ ਤਿੰਨ ਤੋਂ ਚਾਰ ਐਮ ਐਲ ਇੱਕ ਕਿਲੋ ਬੀਜ ਤੇ ਲਾਉਣਾ। ਇਹ ਆਪਾਂ ਸੁੱਕੇ ਬੀਜ ਤੇ ਲਾ ਕੇ ਉਸ ਤੋਂ ਬਾਅਦ ਬੀਜ ਨਾਲ ਚੰਗੀ ਤਰ੍ਹਾਂ ਇਸ ਨੂੰ ਰਲਾ ਕੇ ਉਦੋਂ ਬਾਅਦ ਆਪਾਂ ਜਿਹੜੀ ਆਪਣੀ ਬਿਜਾਈ ਆ ਉਹ ਕਰ ਸਕਦੇ ਹਾਂ। ਬੀਜਣ ਤੋਂ ਬਾਅਦ ਆਪਾਂ ਇਹ ਤੇ ਸਪਰੇਹਾਂ ਦੀ ਗੱਲ ਕਰੀਏ ਤੇ ਲਗਭਗ ਸਾਰੀਆਂ ਤਾਕਤ ਵਾਲੀਆਂ ਸਪਰੇਅ ਹੁੰਦੀਆਂ ਨੇ, ਤਾਕਤ ਵਾਲੇ ਫੰਗੀਸਾਈਡ ਹੀ ਜ਼ਿਆਦਾ ਹੁੰਦੇ ਨੇ ਜਿਹੜੇ ਮਟਰ ਨੇ। ਇਹਨਾਂ ਦੇ ਜ਼ਿਆਦਾਤਰ ਫੰਗੀਸਾਈਡਾਂ ਦਾ ਹੀ ਕੰਮ ਆ। ਜਿਹੜੇ ਵਧੀਆ ਕੰਪਨੀ ਦੇ ਫੰਗੀਸਾਈਡ ਨੇ, ਆਪਾਂ ਇਹਨਾਂ ਤੇ ਵਰਤ ਸਕਦੇ ਹਾਂ। ਜਿਵੇਂ ਆਪਾਂ ਬਿਜਾਈ ਤੋਂ ਪੰਦਰਾਂ ਦਿਨ ਬਾਅਦ ਇੱਕੇ ਤੇ ਉੱਨੀ ਉੱਨੀ ਦਾ ਫੰਗੀਸਾਈਡ ਕਰਨਾ। ਉਸ ਤੋਂ ਬਾਅਦ ਆਪਾਂ ਨੂੰ ਪਾਣੀ ਜਿਹੜੇ ਲਾਉਣੇ ਆ ਉਹ ਹਲਕੇ ਲਾਉਣਾ, ਜ਼ਿਆਦਾ ਭਰ ਕੇ ਆਪਾਂ ਆਪਣੇ ਮਟਰਾਂ ਨੂੰ ਜਿਹੜਾ ਪਾਣੀ ਆ ਉਹ ਨਹੀਂ ਲਾਉਣਾ। ਮਟਰ ਲੱਗਿਆ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ, ਤਾਂ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਆਪਣੇ ਮਟਰਾਂ ਨੂੰ ਪਹਿਲਾ ਪਾਣੀ ਲਾਉਣਾ ਤੇ ਪਹਿਲੇ ਪਾਣੀ ਤੇ ਹੀ ਆਪਾਂ ਇਸ 'ਚ ਵੀਹ ਕਿਲੋ ਯੂਰੀਆ ਪਾਉਣੀ ਆ ਤੇ ਯੂਰੀਆ ਦੇ ਨਾਲ ਹੀ ਆਪਾਂ ਇਸ 'ਚ ਪੰਜ ਤੋਂ ਸੱਤ ਕਿਲੋ ਜਿਹੜਾ ਜਿੰਕ ਪਾਉਣਾ ਤੇ ਜਿੰਕ ਦੇ ਨਾਲ ਹੀ ਆਪਾਂ ਇਸ 'ਚ ਅੱਧਾ ਕਿਲੋ ਤਰੇਹਠ ਬਾਰਾਂ ਫੰਗੀਸਾਈਡ ਆ ਜੋ ਰਲਾ ਕੇ ਇਸ 'ਚ ਪਾਵਾਂਗੇ, ਤਾਂ ਕਿ ਜਿਹੜੇ ਆਪਣੇ ਮਟਰ ਆ ਉਹ ਪਹਿਲੇ ਪਾਣੀ ਤੇ ਪੀਲੇ ਨਾ ਪੈਣ। ਜਦੋਂ ਮਟਰ ਦੀ ਬਿਜਾਈ ਕਰੀ ਨੂੰ ਪੰਤਾਲੀ ਦਿਨ ਹੋ ਗਏ ਤਾਂ ਲਗਭਗ ਇਹ ਫਲਾਕਾ ਚੱਕਣਾ ਜਿਹੜਾ ਸ਼ੁਰੂ ਕਰ ਦਿੰਦਾਗਾ। ਇਸ ਤੇ ਆਪਾਂ ਉਦੋਂ ਪੰਤਾਲੀ ਦਿਨਾਂ ਬਾਅਦ ਐਨ ਪੀ ਕੇ ਦਾ ਤੇਰਾਂ ਜ਼ੀਰੋ ਪੰਤਾਲੀ ਹੈ ਜੋ ਉਹਦੀ ਸਪਰੇਅ ਕਰਨੀ ਆ ਤੇ ਉਹ ਦਿਨਾਂ ਬਾਅਦ ਆਪਣਾ ਮਟਰ ਫਲਾਕਾ ਚੱਕਣਾ ਸ਼ੁਰੂ ਹੋ ਜਾਊਗਾ। ਉਦੋਂ ਆਪਾਂ ਇਹ ਤੇ ਐਨ ਪੀ ਕੇ ਦਾ ਤੇਰਾਂ ਜ਼ੀਰੋ ਪੰਤਾਲੀ ਫੰਗੀਸਾਈਡ ਆ, ਉਹਦੀ ਸਪਰੇਅ ਵਧੀਆ ਤਰੀਕੇ ਨਾਲ ਕਰਨੀ ਆ। ਉਹ ਜਦੋਂ ਫਲੀਆਂ ਬਣਨ ਲੱਗੀਆਂ, ਉਦੋਂ ਆਪਾਂ ਐਨ ਪੀ ਕੇ ਦਾ ਬਵੰਜਾ ਜ਼ੀਰੋ ਚੌਂਤੀ ਹੈ ਜੋ ਉਹ ਆਪਣੇ ਮਟਰਾਂ ਤੇ ਕਰ ਸਕਦੇ ਆ। ਇਹਦਾ ਵੀ ਰਿਜ਼ਲਟ ਬਹੁਤ ਵਧੀਆ ਹੈਗਾ। ਇਸ ਤੇ ਲਗਭਗ ਸਾਰੇ ਤਾਕਤ ਵਾਲੇ ਫੰਗੀਸਾਈਡ ਹੀ ਹੋਣਗੇ, ਤਾਕਤ ਵਾਲੇ ਫੰਗੀਸਾਈਡ ਹੀ ਆਪਾਂ ਇਹਨਾਂ ਤੇ ਜ਼ਿਆਦਾ ਕਰਨੇ ਆ। ਧੰਨਵਾਦ ਜੀ ਦੋਸਤੋ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।